ਮਾਰ ਮਾੜੇ ਅਨਸਰਾਂ ਖਿਲਾਫ ਵਿੱਢੀ ਹੋਈ ਜਿਹੜੀ ਮੁਹਿੰਮ 'ਚ ਇੱਕ ਮੋਹਾਲੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ 'ਚ ਇਹਨਾਂ ਨੇ ਇੱਕ ਗੈਂਗ, ਜਿਹੜੇ ਦੋ ਤੋਂ ਤਿੰਨ ਗੈਂਗ ਫੜੇ ਨੇ, ਜਿਨ੍ਹਾਂ ਦੇ ਕੋਲ ਕਾਫੀ ਵੱਡੀ ਰਿਕਵਰੀ ਹੋਈ ਹੈ। ਇਹ ਡੀਐਸਪੀ ਜ਼ੀਰਕ ਡੀਐਸਪੀ DERABASSI ਦੀ ਅਗਵਾਈ ਹੇਠ ਐਂਟੀ ਨਾਰਕੋਟਿਕ ਸੈੱਲ ਅਤੇ ਡੇ- ਅ, DERABASSI ਪੁਲਿਸ ਨੇ ਇੱਕ ਛੇ ਬੰਦਿਆਂ ਨੂੰ ਕਾਬੂ ਕੀਤਾ ਹੈ, ਜਿਹਦੇ ਵਿੱਚ ਕਿ ਅਲੱਗ-ਅਲੱਗ ਪਰਚੇ ਦਰਜ ਸੀਗੇ, ਜਿਵੇਂ ਕਿ ਮੁਕੱਦਮਾ ਨੰਬਰ ਇਕਾਨਵੇਂ ਜਿਹੜਾ ਕਿ ਲਾਲੜੂ ਸੀ ਦਰਜ ਹੋਇਆ ਸੀ, ਜਿਹਦੇ 'ਚ ਕਾਫੀ ਇੱਕ ਘਰ ਚੋਂ ਹਰਦੇਵ ਨਗਰ ਚੋਂ ਗਹਿਣੇ ਚੋਰੀ ਹੋਏ ਸੀਗੇ। ਮੁਕੱਦਮਾ ਨੰਬਰ ਇੱਕ ਸੌ ਪੱਚੀ ਜਿਹਦੇ ਉਹ ਵੀ ਲਾਲੜੂ ਦਰਜ ਹੈ, ਜਿਹਦੇ ਵਿੱਚ ਕਿ ਆਪਣਾ ਇੱਕ ਸ਼ੋਰੂਮ ਸੀ ਕੱਪੜਿਆਂ ਦਾ, ਉਹਦੇ ਚੋਂ ਕਾਫੀ ਜ਼ਿਆਦਾ ਲੇਡੀਜ਼ ਸੂਟ ਮਹਿੰਗੇ ਤੇ ਉਹਦੇ ਬੰਦਿਆਂ ਦੇ ਜਿਹੜੇ ਸੀਗੇ ਆਪਣੇ ਸੂਟਸ, ਉਹ ਚੋਰੀ ਹੋਏ ਸੀਗੇ। ਇੱਕ ਮੁਕੱਦਮਾ ਨੰਬਰ ਇੱਕ ਸੌ ਛੱਬੀ ਲਾਲੜੂ ਦਰਜ ਸੀਗਾ, ਜਿਹਦੇ ਵਿੱਚ ਵੀ ਹਾਂ ਉਹਦੇ 'ਚ ਵੀ ਨੋਰਮਲ ਚੋਰੀ ਹੋਈ ਸੀ, ਬਟ ਉਸ ਉਹਨਾਂ ਦੇ ਚੋਰਾਂ ਨੇ ਹੋਰ ਕਈ ਜਗ੍ਹਾ ਚੋਰੀਆਂ ਕੀਤੀਆਂ ਸੀਗੀਆਂ। ਇਹਨਾਂ ਤਿੰਨਾਂ ਐਂਟੀ ਨਾਰਕੋਟਿਕ ਇੰਚਾਰਜ ਮਲਕੀਤ ਸਿੰਘ ਅਤੇ ਲਾਲੜੂ ਪੁਲਿਸ ਦੇ ਜ- ਅ, ਅ, ਲਾਲੜੂ ਥਾਣੇ ਦੇ ਇੰਚਾਰਜ ਨੇ ਵਧੀਆ ਮਿਹਨਤ ਕਰਦੇ ਹੋਏ, ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ ਮੁਕੱਦਮਾ ਨੰਬਰ ਇਕਾਨਵੇਂ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚੋਂ ਕਿ ਸੁਮਿਤ ਕੁਮਾਰ, ਨਿਖਿਲ ਕੁਮਾਰ ਤੇ ਕਰਨ ਭੋਲਾ, ਇਹ ਤਿੰਨੋਂ ਹੀ ਅੰਬਾਲੇ ਦੇ ਰਹਿਣ ਵਾਲੇ ਨੇ। ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਸੋਨੇ ਦੇ ਤਿੰਨ ਹਾਰ, ਅੰਗੂਠੀਆਂ, ਜ- ਅ, ਕਈ ਜੋੜੇ ਅ, ਆਪਣੇ ਵਾਲੀਆਂ ਦੇ, ਪੰਜ ਸੌ ਪੰਤਾਲੀ ਗ੍ਰਾਮ ਚਾਂਦੀ ਅਤੇ ਹੋਰ ਕੋਈ ਚੀਜ਼ਾਂ ਬਰਾਮਦ ਹੋਈਆਂ ਹਨ। ਇੱਥੇ ਇਹ ਵੀ ਦੱਸਣਯੋਗ ਹੈ ਵੀ ਇਹ ਮੁਕੱਦਮਾ ਨੰਬਰ ਇਕਾਨਵੇਂ ਦੇ ਜਿਹੜੇ ਤਿੰਨੋਂ ਦੋਸ਼ੀ ਨੇ, ਇਹ ਹੋਰ ਵੀ ਕਈ ਮੁਕੱਦਮਿਆਂ 'ਚ ਵਾਂਟਡ ਨੇ, ਜਿਵੇਂ ਕਿ ਇਹਨਾਂ ਨੇ ਅ, ਥਾਣਾ ਮੋਰਿੰਡਾ ਦੇ ਵਿੱਚ ਅ, ਸੱਤਵੇਂ ਮਹੀਨੇ ਦੇ ਵਿੱਚ ਕਾਫੀ ਵੱਡੀ ਚੋਰੀ ਕੀਤੀ ਸੀ ਕੈਸ਼ ਦੀ, ਜਿਹਦੇ 'ਚ ਇਹ ਵਾਂਟਡ ਨੇ। ਦੂਸਰਾ ਮੁਕੱਦਮਾ ਜਿਹੜਾ ਇੱਕ ਸੌ ਪੱਚੀ ਨੰਬਰ ਮੁਕੱਦਮਾ ਜਿਹੜਾ ਲਾਲੜੂ ਦਾ ਸੇਮ ਹੀ ਮੁਕੱਦਮਾ ਹੈ, ਉਹ 'ਚ ਮਨਦੀਪ ਸਿੰਘ ਉਰਫ ਦੀਪਾ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਅੰਬਾਲੇ ਦਾ ਰਹਿਣ ਵਾਲਾ ਹੈ। ਇਸਨੇ ਵੀ ਜਿਹੜਾ ਸੀਗਾ ਕੱਪੜਿਆਂ ਦੀ ਜਿਹੜੀ ਦੁਕਾਨ ਸੀਗੀ, ਉੱਥੇ ਕਾਫੀ ਵੱਡੀ ਚੋਰੀ ਕੀਤੀ ਸੀਗੀ। ਇਹਦੇ ਤੋਂ ਸਾਰੇ ਸਾਰਾ ਸਮਾਨ, ਜੋ ਕਿ ਲੇਡੀਜ਼ ਸੂਟ ਸੀਗੇ ਬਹੱਤਰ ਦੇ ਕਰੀਬ, ਇਕਤਾਲੀ ਦੇ ਕਰੀਬ ਰੈਡੀਮੇਡ ਪੀਸ ਸੀਗੇ ਜਿਹੜੇ ਜੈਂਟਸ ਸੂਟ ਦੇ, ਤੇ ਇੱਕ ਬਲੈਰੋ ਗੱਡੀ ਜਿਹੜੀ ਕਿ ਇਹਨੇ ਜਾਲੀ ਨੰਬਰ ਸੀਗਾ, ਜਿਹੜੀ ਇਹਨੇ ਚੋਰੀ ਕੀਤੀ ਸੀ ਲੁਧਿਆਣੇ ਤੋਂ, ਸ਼ਿਮਲਾਪੁਰੀ ਤੋਂ, ਉਹ ਬਰਾਮਦ ਹੋਈ ਹੈ। ਇਹਨਾਂ ਸਾਡਾ ਲੁਧਿਆਣੇ ਦਾ ਮੁਕੱਦਮਾ ਵੀ ਟਰੇਸ ਹੋਇਆ ਹੈ। ਤੀਸਰਾ ਮੁਕੱਦਮਾ ਜਿਹੜਾ ਹੈ ਜੀ ਇੱਕ ਸੌ ਛੱਬੀ ਨੰਬਰ ਐਫ ਆਈ ਆਰ ਹੈਗੀ ਹੈ ਸਾਡੀ ਲਾਲੜੂ ਦੀ, ਜਿਹਦੇ ਵਿੱਚ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਸੁਰਜੀਤ ਸਿੰਘ ਤੇ ਜਸਵਿੰਦਰ ਸਿੰਘ। ਸੁਰਜੀਤ ਸਿੰਘ ਅੰਬਾਲੇ ਦਾ ਰਹਿਣ ਵਾਲਾ ਹੈ ਤੇ ਜਸਵਿੰਦਰ ਸਿੰਘ ਲ- ਅ, ਲੁਧਿਆਣੇ ਦਾ ਰਹਿਣ ਵਾਲਾ ਹੈ। ਇਹਦੇ 'ਚ ਇਹਨਾਂ ਨੇ ਇਹਨਾਂ ਤੋਂ ਜਿਹੜੀ ਮੇਨ ਬਰਾਮਦਗੀ ਹੋਈ ਹੈ, ਸਾਡੇ ਮੁਬਾਰਕਪੁਰ ਛੇਵੇਂ ਮਹੀਨੇ ਦੇ ਵਿੱਚ ਇੱਕ ਚੋਰੀ ਹੋਈ ਸੀਗੀ, ਜਿਹਦੇ 'ਚ ਕਿ ਸੱਤ ਸਪਲਿਟ ਏਸੀਆਂ ਦੀ ਦੁਕਾਨ ਤੇ ਕਾਫੀ ਵੱਡੀ ਅ, ਚੋਰੀ ਹੋਈ ਸੀਗੀ। ਸੋ ਇਸ ਅ, ਚੋਰੀ ਦੇ ਵਿੱਚ ਜਿਹੜਾ ਸੁਰਜੀਤ ਸਿੰਘ ਅਤੇ ਜਸਵਿੰਦਰ ਸਿੰਘ ਕੋਲੋਂ ਬਲੈਰੋ ਗੱਡੀ ਜਿਹੜੀ ਕਿ ਪਿਕਅਪ ਸੀਗੀ, ਸੱਤ ਸਪਲਿਟ ਏਸੀ ਅਤੇ ਹੋਰ ਵੀ ਸਮਾਨ ਬਰਾਮਦ ਹੋਇਆ ਹੈ, ਤੇ ਇਹਨਾਂ ਤੋਂ ਹੋਰ ਵੀ ਅੱਗੇ ਖੁਲਾਸੇ ਹੋਣ ਦੀ ਉਮੀਦ ਹੈ, ਤੇ ਇਹ ਪੁਲਿਸ ਦੀ ਜਿਹੜੀ ਹੈਗੀ ਹੈ ਇਹ ਬਹੁਤ ਵਧੀਆ ਕੰਮ ਅ, ਕਾਮਯਾਬੀ ਹੈ। Thank you. ਮਾਰ ਮਾੜੇ ਅਨਸਰਾਂ ਖਿਲਾਫ ਵਿੱਢੀ ਹੋਈ ਜਿਹੜੀ ਮੁਹਿੰਮ 'ਚ ਇੱਕ ਮੋਹਾਲੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ 'ਚ ਇਹਨਾਂ ਨੇ ਇੱਕ ਗੈਂਗ, ਜਿਹੜੇ ਦੋ ਤੋਂ ਤਿੰਨ ਗੈਂਗ ਫੜੇ ਨੇ, ਜਿਨ੍ਹਾਂ ਦੇ ਕੋਲ ਕਾਫੀ ਵੱਡੀ ਰਿਕਵਰੀ ਹੋਈ ਹੈ। ਇਹ D S P Zirak, D S P DERABASSI ਦੀ ਅਗਵਾਈ ਹੇਠ ਐਂਟੀ ਨਾਰਕੋਟਿਕ ਸੈੱਲ ਅਤੇ ਡੇ- ਅ, DERABASSI police ਨੇ ਇੱਕ ਛੇ ਬੰਦਿਆਂ ਨੂੰ ਕਾਬੂ ਕੀਤਾ ਹੈ, ਜਿਹਦੇ ਵਿੱਚ ਕਿ ਅਲੱਗ-ਅਲੱਗ ਪਰਚੇ ਦਰਜ ਸੀਗੇ, ਜਿਵੇਂ ਕਿ ਮੁਕੱਦਮਾ ਨੰਬਰ ਇਕਾਨਵੇਂ ਜਿਹੜਾ ਕਿ ਲਾਲੜੂ ਸੀ ਦਰਜ ਹੋਇਆ ਸੀ, ਜਿਹਦੇ 'ਚ ਕਾਫੀ ਇੱਕ ਘਰ ਚੋਂ ਹਰਦੇਵ ਨਗਰ ਚੋਂ ਗਹਿਣੇ ਚੋਰੀ ਹੋਏ ਸੀਗੇ। ਮੁਕੱਦਮਾ ਨੰਬਰ ਇੱਕ ਸੌ ਪੱਚੀ ਜਿਹਦੇ ਉਹ ਵੀ ਲਾਲੜੂ ਦਰਜ ਹੈ, ਜਿਹਦੇ ਵਿੱਚ ਕਿ ਆਪਣਾ ਇੱਕ ਸ਼ੋਰੂਮ ਸੀ ਕੱਪੜਿਆਂ ਦਾ, ਉਹਦੇ ਚੋਂ ਕਾਫੀ ਜ਼ਿਆਦਾ ਲੇਡੀ ਸੂਟ ਮਹਿੰਗੇ ਤੇ ਉਹਦੇ ਬੰਦਿਆਂ ਦੇ ਜਿਹੜੇ ਸੀਗੇ ਆਪਣੇ ਸੂਟਸ ਉਹ ਚੋਰੀ ਹੋਏ ਸੀਗੇ। ਇੱਕ ਮੁਕੱਦਮਾ ਨੰਬਰ ਇੱਕ ਸੌ ਛੱਬੀ ਲਾਲੜੂ ਦਰਜ ਸੀਗਾ, ਜਿਹਦੇ ਵਿੱਚ ਵੀ ਹਾਂ ਉਹਦੇ 'ਚ ਵੀ ਨੋਰਮਲ ਚੋਰੀ ਹੋਈ ਸੀ, ਬਟ ਉਸ ਉਹਨਾਂ ਦੇ ਚੋਰਾਂ ਨੇ ਹੋਰ ਕਈ ਜਗ੍ਹਾ ਚੋਰੀਆਂ ਕੀਤੀਆਂ ਸੀਗੀਆਂ। ਇਹਨਾਂ ਤਿੰਨਾਂ ਐਂਟੀ ਨਾਰਕੋਟਿਕ ਇੰਚਾਰਜ ਮਲਕੀਤ ਸਿੰਘ ਅਤੇ ਲਾਲੜੂ police ਦੇ ਜ- ਅ, ਅ, ਲਾਲੜੂ ਥਾਣੇ ਦੇ ਇੰਚਾਰਜ ਨੇ ਵਧੀਆ ਮਿਹਨਤ ਕਰਦੇ ਹੋਏ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ ਮੁਕੱਦਮਾ ਨੰਬਰ ਇਕਾਨਵੇਂ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚੋਂ ਕਿ ਸੁਮਿਤ ਕੁਮਾਰ, ਨਿਖਿਲ ਕੁਮਾਰ ਤੇ ਕਰਨ ਭੋਲਾ, ਇਹ ਤਿੰਨੋਂ ਹੀ ਅੰਬਾਲੇ ਦੇ ਰਹਿਣ ਵਾਲੇ ਨੇ। ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਸੋਨੇ ਦੇ ਤਿੰਨ ਹਾਰ, ਅੰਗੂਠੀਆਂ, ਜ- ਅ, ਕਈ ਜੋੜੇ ਅ, ਆਪਣੇ ਵਾਲੀਆਂ ਦੇ, ਪੰਜ ਸੌ ਪੰਤਾਲੀ ਗ੍ਰਾਮ ਚਾਂਦੀ ਅਤੇ ਹੋਰ ਕੋਈ ਚੀਜ਼ਾਂ ਬਰਾਮਦ ਹੋਈਆਂ ਹਨ। ਇੱਥੇ ਇਹ ਵੀ ਦੱਸਣਯੋਗ ਹੈ ਵੀ ਇਹ ਮੁਕੱਦਮਾ ਨੰਬਰ ਇਕਾਨਵੇਂ ਦੇ ਜਿਹੜੇ ਤਿੰਨੋਂ ਦੋਸ਼ੀ ਨੇ, ਇਹ ਹੋਰ ਵੀ ਕਈ ਮੁਕੱਦਮਿਆਂ 'ਚ ਵਾਂਟਡ ਨੇ, ਜਿਵੇਂ ਕਿ ਇਹਨਾਂ ਨੇ ਅ, ਥਾਣਾ ਮੋਰਿੰਡਾ ਦੇ ਵਿੱਚ ਅ, ਸੱਤਵੇਂ ਮਹੀਨੇ ਦੇ ਵਿੱਚ ਕਾਫੀ ਵੱਡੀ ਚੋਰੀ ਕੀਤੀ ਸੀ ਕੈਸ਼ ਦੀ, ਜਿਹਦੇ 'ਚ ਇਹ ਵਾਂਟਡ ਨੇ। ਦੂਸਰਾ ਮੁਕੱਦਮਾ ਜਿਹੜਾ ਇੱਕ ਸੌ ਪੱਚੀ ਨੰਬਰ ਮੁਕੱਦਮਾ ਜਿਹੜਾ ਲਾਲੜੂ ਦਾ ਸੇਮ ਹੀ ਮੁਕੱਦਮਾ ਹੈ, ਉਹ 'ਚ ਮਨਦੀਪ ਸਿੰਘ ਉਰਫ ਦੀਪਾ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਅੰਬਾਲੇ ਦਾ ਰਹਿਣ ਵਾਲਾ ਹੈ। ਇਸਨੇ ਵੀ ਜਿਹੜਾ ਸੀਗਾ ਕੱਪੜਿਆਂ ਦੀ ਜਿਹੜੀ ਦੁਕਾਨ ਸੀਗੀ ਉੱਥੇ ਕਾਫੀ ਵੱਡੀ ਚੋਰੀ ਕੀਤੀ ਸੀਗੀ। ਇਹਦੇ ਤੋਂ ਸਾਰੇ ਸਾਰਾ ਸਮਾਨ ਜੋ ਕਿ ਲੇਡੀ ਸੂਟ ਸੀਗੇ ਬਹੱਤਰ ਦੇ ਕਰੀਬ, ਇਕਤਾਲੀ ਦੇ ਕਰੀਬ ਰੈਡੀਮੇਡ ਪੀਸ ਸੀਗੇ ਜਿਹੜੇ ਜੈਂਟਸ ਸੂਟ ਦੇ, ਤੇ ਇੱਕ ਬਲੈਰੋ ਗੱਡੀ ਜਿਹੜੀ ਕਿ ਇਹਨੇ ਜਾਲੀ ਨੰਬਰ ਸੀਗਾ, ਜਿਹੜੀ ਇਹਨੇ ਚੋਰੀ ਕੀਤੀ ਸੀ ਲੁਧਿਆਣੇ ਤੋਂ, ਸ਼ਿਮਲਾਪੁਰੀ ਤੋਂ, ਉਹ ਬਰਾਮਦ ਹੋਈ ਹੈ। ਇਹਨਾਂ ਸਾਡਾ ਲੁਧਿਆਣੇ ਦਾ ਮੁਕੱਦਮਾ ਵੀ ਟਰੇਸ ਹੋਇਆ ਹੈ। ਤੀਸਰਾ ਮੁਕੱਦਮਾ ਜਿਹੜਾ ਹੈ ਜੀ ਇੱਕ ਸੌ ਛੱਬੀ ਨੰਬਰ ਐਫ ਆਈ ਆਰ ਹੈਗੀ ਹੈ ਸਾਡੀ ਲਾਲੜੂ ਦੀ, ਜਿਹਦੇ ਵਿੱਚ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਸੁਰਜੀਤ ਸਿੰਘ ਤੇ ਜਸਵਿੰਦਰ ਸਿੰਘ। ਸੁਰਜੀਤ ਸਿੰਘ ਅੰਬਾਲੇ ਦਾ ਰਹਿਣ ਵਾਲਾ ਹੈ ਤੇ ਜਸਵਿੰਦਰ ਸਿੰਘ ਲ- ਅ, ਲੁਧਿਆਣੇ ਦਾ ਰਹਿਣ ਵਾਲਾ ਹੈ। ਇਹਦੇ 'ਚ ਇਹਨਾਂ ਨੇ ਇਹਨਾਂ ਤੋਂ ਜਿਹੜੀ ਮੇਨ ਬਰਾਮਦਗੀ ਹੋਈ ਹੈ, ਸਾਡੇ ਮੁਬਾਰਕਪੁਰ ਛੇਵੇਂ ਮਹੀਨੇ ਦੇ ਵਿੱਚ ਇੱਕ ਚੋਰੀ ਹੋਈ ਸੀਗੀ, ਜਿਹਦੇ 'ਚ ਕਿ ਸੱਤ ਸਪਲਿਟ ਏਸੀ ਦੀ ਦੁਕਾਨ ਤੇ ਕਾਫੀ ਵੱਡੀ ਅ, ਚੋਰੀ ਹੋਈ ਸੀਗੀ। ਸੋ ਇਸ ਅ, ਚੋਰੀ ਦੇ ਵਿੱਚ ਜਿਹੜਾ ਸੁਰਜੀਤ ਸਿੰਘ ਅਤੇ ਜਸਵਿੰਦਰ ਸਿੰਘ ਕੋਲੋਂ ਬਲੈਰੋ ਗੱਡੀ ਜਿਹੜੀ ਕਿ ਪਿਕਅਪ ਸੀਗੀ, ਸੱਤ ਸਪਲਿਟ ਏਸੀ ਅਤੇ ਹੋਰ ਵੀ ਸਮਾਨ ਬਰਾਮਦ ਹੋਇਆ ਹੈ, ਤੇ ਇਹਨਾਂ ਤੋਂ ਹੋਰ ਵੀ ਅੱਗੇ ਖੁਲਾਸੇ ਹੋਣ ਦੀ ਉਮੀਦ ਹੈ। ਤੇ ਇਹ police ਦੀ ਜਿਹੜੀ ਹੈਗੀ ਹੈ ਇਹ ਬਹੁਤ ਵਧੀਆ ਕੰਮ ਅ, ਕਾਮਯਾਬੀ ਹੈ। Thank you.